ਸਭ ਕੁਝ ਬਦਲ ਦਿੱਤਾ। ਕਿੰਨੇ ਕਮਾਲ ਦੇ ਸ਼ਬਦ ਕਵੀ ਨਿਹਾਲ ਸਿੰਘ ਦਾ ਇੱਕ ਕਵਿਤ ਹੈ, ਜਿਨ੍ਹਾਂ ਨੇ ਬੜਾ ਸੋਹਣਾ ਲਿਖਿਆ। ਕਹਿੰਦੇ ਬਰਛਾ ਬੜਾ ਸੋਹਣਾ ਸ਼ੁਰੂ ਕੀਤਾ ਉਹਨਾਂ ਨੇ, ਬਰਛੀ ਤੋਂ ਸਭ ਬਦਲ, ਕਹਿੰਦੇ ਸਾਰਾ ਕੁਝ ਬਦਲ ਰਿਹਾ। ਗੁਰੂ ਸਾਹਿਬ ਇੱਥੋਂ ਤੱਕ ਸਾਰੀ ਨੁਹਾਰ ਬਾਹਰ ਦੀ ਵੀ ਅੰਦਰ ਇੱਥੋਂ ਤੱਕ ਡੀਐਨਏ ਬਦਲ ਦਿੱਤਾ ਗੁਰੂ ਗੋਬਿੰਦ ਸਿੰਘ ਨੇ। ਇਹ ਹੋਲਾ ਮਹੱਲਾ ਐਸਾ ਦਿੱਤਾ ਕਿ ਜਿਨ੍ਹਾਂ ਨੇ ਕਦੀ ਤੇਗਾ ਕਦੀ ਸੁਪਨੇ 'ਚ ਨਹੀਂ ਸੋਚਿਆ ਸੀ ਜੀ ਫਤਿਹ ਆ ਵੀ, ਗੁਰੂ ਸਾਹਿਬ ਨੇ ਸਰਦਾਰੀਆਂ ਬਖਸ਼ਤੀਆਂ ਜੀ, ਜਾਓ ਤੁਹਾਨੂੰ ਮੈਂ ਸਰਦਾਰ ਬਣਾਤਾ, ਤੁਹਾਨੂੰ ਮੈਂ ਸਰਦਾਰੀਆਂ ਦੇ ਦਿੱਤੀਆਂ, ਬਦਲ ਕੇ ਰੱਖ ਦਿੱਤਾ ਜੀ ਡੀਐਨਏ, ਆਤਮਾ ਬਦਲ ਦਿੱਤੀ, ਅੰਦਰ ਦੀ ਖਿਆਲ ਬਦਲ ਦਿੱਤੇ, ਅੰਦਰ ਨੌ ਬਹਾਰ ਲਿਆਤੀ, ਅੰਦਰ ਢਹਿੰਦੀ ਕਲਾ ਪੋਜ਼ਿਟਿਵਿਟੀ। ਆ ਬੜਾ ਸੋਹਣਾ ਕਵਿਤ ਸਵਈਆ ਨਿਹਾਲ ਸਿੰਘ ਨੇ, ਫਿਰ ਮੈਂ ਸਮਾਪਤੀ ਕਰਾਂ। ਕਹਿੰਦੇ ਬਰਛਾ ਬਰਛੇ ਤੋਂ ਸ਼ੁਰੂ ਕੀਤੇ, ਬਰਛਾ ਢਾਲਾ ਤੇਗਾ ਕਟਾਰਾ, ਇਹ ਬੜਾ ਸੋਹਣਾ ਕਵਿਤ ਬਣਾਇਆ। ਸਾਰੇ ਅੱਖਰ ਸੁਣਿਓ ਜੀ, ਜਿਹੜੀ ਬਰਛੀ ਸੀ ਉਹ ਬਰਛਾ ਹੋ ਗਿਆ। ਇਹ ਸਾਰਾ ਕੁਝ ਗੁਰੂ ਸਾਹਿਬ ਨੇ ਚੜ੍ਹਦੀ ਕਲਾ ਵਾਲਾ ਕਰ ਦਿੱਤਾ। ਜੇ ਇੱਕ ਸਿੰਘ ਬੈਠਾ ਹੈ ਨਾ, ਜੇ ਤੁਸੀਂ ਜਦ ਭੀੜਾਂ ਦਾ ਸਮਾਂ ਆਇਆ, ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਚਿੱਠੀ ਲਿਖ ਕੇ ਪਤਾ ਕੀ ਲਿਖਦਾ ਸੀ? ਕੱਲਾ ਸਿੰਘ ਬੈਠਾ ਭੁੱਖਾ, ਕਹਿੰਦਾ ਜੀ ਇੱਥੇ ਫਿਕਰ ਨਾ ਕਰਿਓ, ਗੁਰੂ ਕੀਆਂ ਸਵਾ ਲੱਖ ਲਾਡਲੀਆਂ ਫੌਜਾਂ ਹਾਜ਼ਰ ਨੇ, ਤਿਆਰ ਬਰ ਤਿਆਰ ਤੇ ਚੜ੍ਹਦੀ ਕਲਾ 'ਚ ਨੇ। ਦੁਸ਼ਮਣਾਂ ਦੇ ਹੱਥ ਚਿੱਠੀ ਲਿਖਦੀ ਸੀ ਨਾ, ਉਹ ਰਸਤਾ ਬਦਲ ਦਿੰਦੇ ਸੀ ਵੀ ਸਾਡੀ ਫੌਜ ਤੇ ਹਜ਼ਾਰਾਂ ਤੇ ਉੱਥੇ ਲੱਖ ਬੈਠਾ ਬੈਠਾ ਕੱਲਾ ਸੀ। ਤੇ ਭੁੱਖਾ ਜੇ ਕੋਈ ਮਰਦਾ ਹੋਏ ਤੇ ਇਹ ਨਹੀਂ ਲਿਖਦਾ, ਉਹ ਲਿਖਦਾ ਸੀ ਇੱਥੇ ਪਰਵਾਹ ਨਾ ਕਰਿਓ, ਲੰਗਰ ਮਸਤਾਨੇ ਨੇ। ਕਦੀ ਨਹੀਂ ਕਿਹਾ ਜੀ ਇੱਥੇ ਦੇਗੇ ਖਾਲੀ ਹੋ ਗਏ, ਕਹਿੰਦੇ ਲੰਗਰ ਮਸਤਾਨੇ। ਜਦ ਅਬਦਾਲੀ ਨੇ ਪੁੱਛਿਆ ਨਾ ਜ਼ਕਰੀਆ ਖਾਨ ਨੂੰ, ਇਹ ਹੋਤੇ ਕੌਣ ਹੈ? ਕਹਿੰਦੇ ਜੀ ਇਹ ਐਸੇ ਹੋਤੇ ਹੈ ਜੀ ਜਿਸ ਬਾਰੇ ਅਸੀਂ ਸਮਝ ਨਹੀਂ ਸਕਦੇ। ਕਹਿੰਦੇ ਘਰ ਕਿੱਥੇ ਹੈ ਇਹਨਾਂ ਦਾ, ਤਖਤ ਕਿੱਥੇ ਹੈ? ਉਹ ਕਹਿੰਦਾ ਆਹ ਘੋੜਾ। ਤੇ ਅਬਦਾਲੀ ਕਹਿੰਦਾ ਮੇਰੇ ਨਾਲ ਮਖੌਲ ਕਰਦਾ, ਮੈਂ ਇਹਨਾਂ ਦਾ ਘਰ ਪੁੱਛਦਾ, ਇਹਨਾਂ ਦੇ ਤਖਤ ਪੁੱਛਦਾ, ਇਹਨਾਂ ਦਾ ਰਾਜ ਪੁੱਛਦਾ, ਤੂੰ ਮੈਨੂੰ ਘੋੜਾ ਕੀ ਦਿਖਾ ਰਿਹਾ? ਕਹਿੰਦੇ ਇਹੀ ਹੈ ਸਭ ਕੁਝ। ਕਹਿੰਦੇ ਘੋੜੇ ਦੀ ਕਾਠੀ ਤੇ ਹੀ ਰਹਿੰਦੇ ਆ, ਘੋੜੇ ਦੀ ਕਾਠੀ ਤੇ ਹੀ ਸੌਂਦੇ, ਕਹਿੰਦੇ ਖੜੇ ਖੜੇ ਸੋ ਜਾਂਦੇ ਆ, ਇੱਥੇ ਤੁਰਦੇ ਆ ਤੇ ਇੱਥੇ ਹੀ ਰਾਜ ਹੈ ਇਹਨਾਂ ਦਾ। ਕਹਿੰਦੇ ਬਸ ਆਹ ਹਨਾ ਹਨਾ ਪਾਤਸ਼ਾਹੀ ਕੀ ਹੈ? ਘੋੜੇ ਦੀ ਕਾਠੀ ਦੇ ਅੱਗੇ ਜਿਹੜਾ ਚਮੜਾ ਹੁੰਦਾ ਨਾ, ਕਾਠੀ ਨੂੰ ਫੜ ਕੇ ਉੱਤੇ ਚੜਨ ਵਾਲਾ ਘੋੜੇ ਤੇ, ਉਹਨੂੰ ਹਨਾ ਕਹਿੰਦੇ ਆ। ਕਹਿੰਦੇ ਬਸ ਐਡਾ ਥਾਂ ਮਿਲ ਜੇ ਤੇ ਇਹਨਾਂ ਦੀ ਪਾਤਸ਼ਾਹੀ ਹੈ। ਕਹਿੰਦੇ ਹਨਾ ਉਹ ਉਹ ਥਾਂ ਜਿਹੜਾ ਸਿਰਫ ਕਾਠੀ ਨੂੰ ਪਕੜਨ ਵਾਲਾ, ਕਿ ਪਕੜ ਕੇ ਘੋੜੇ ਐਡੀ ਚੜ੍ਹਦੀ ਕਲਾ, ਹਨਾ ਹਨਾ ਪਾਤਸ਼ਾਹੀ, ਕਿ ਆਹ ਹੱਥ 'ਚ ਆ ਗਿਆ ਜੀ ਸਿੱਖ ਪਾਤਸ਼ਾਹ ਹੋ ਗਿਆ ਜੀ, ਐਡੀ ਕੁ ਥਾਂ ਆ ਪਕੜਨ ਵਾਲਾ ਬਸ ਜੀ ਪਾਤਸ਼ਾਹੀ। ਕਹਿੰਦੇ ਘੋੜੇ ਤੇ ਰਹਿੰਦੇ ਆ, ਕਹਿੰਦੇ ਖਾਂਦੇ ਕੀ ਹੈ? ਕਹਿੰਦੇ ਜੋ ਮਿਲ ਜੇ। ਕਹਿੰਦੇ ਕਹਿੰਦੇ ਪਰ ਖਾਣ ਦਾ ਤਰੀਕਾ ਬੜਾ ਨਿਆਰਾ ਹੈ, ਬਣਾਉਣਗੇ ਤੇ ਦੁਸ਼ਮਣਾਂ ਨੂੰ ਵੀ ਬੁਲਾ ਕੇ ਕਹਿਣਗੇ ਕਿ ਪ੍ਰਸ਼ਾਦਾ ਤਿਆਰ ਹੈ ਕਿ ਆ ਜਾਓ ਛਕ ਲਓ। ਕਹਿੰਦੇ ਜੀ ਉਹ ਸਾਰਾ ਛਕ ਜੇ, ਫਿਰ ਕਹਿੰਦੇ ਖੁਸ਼ੀ ਨਾਲ ਉਹਨੂੰ ਛਕਾਉਂਦੇ ਨੇ। ਕਹਿੰਦੇ ਫਿਰ ਕਹਿੰਦੇ ਕੋਈ ਇਹਨਾਂ ਵਿੱਚ ਚੜ੍ਹਾਈ ਕਰ ਜੇ ਨਾ, ਕਹਿੰਦੇ ਮਿੱਠਾ ਵਰਤਾਉਂਦੇ ਨੇ, ਕਹਿੰਦੇ ਹਲਵਾ ਖਾਂਦੇ ਨੇ, ਕੜਾਹ ਪ੍ਰਸ਼ਾਦ। ਕਹਿੰਦੇ ਇਹੋ ਜਿਹੇ ਕਦੀ ਨਹੀਂ ਦੇਖੇ, ਕਹਿੰਦੇ ਅਰਦਾਸਾਂ ਸੋਧ ਕੇ ਕਹਿੰਦੇ ਮਿੱਠਾ, ਕਹਿੰਦੇ ਮਰੇ ਹੋਏ ਨੂੰ ਕਹਿੰਦੇ ਚੜ੍ਹਾਈ ਕਰ ਗਿਆ, ਅਗਲਾ ਐਂ ਲੱਗਦਾ ਜਿਵੇਂ ਪਰਲੋਕ ਨੂੰ ਜਿੱਤਣ ਚੱਲਿਆ। ਕਮਾਲ ਹੈ, ਕਹਿੰਦੇ ਚੜ੍ਹਾਈ ਕਰ ਗਿਆ, ਕਹਿੰਦੇ ਕਿੱਥੇ ਚੜ੍ਹਿਆ? ਕਹਿੰਦੇ ਚੜ੍ਹਾਈ ਕਰ ਗਿਆ ਜੀ। ਕਹਿੰਦੇ ਕਿਹੜੀ ਥਾਂ? ਕਹਿੰਦੇ ਪਰਲੋਕ ਨੂੰ ਜਿੱਤਣ ਚੱਲਿਆ। ਉੱਥੇ ਚੜ੍ਹਾਈ ਕਰਨੀ ਪਤਾ ਜੰਗ ਨੂੰ ਕਿਹਾ।
ਇਹ ਅਬਦਾਲੀ ਦਾ ਨੂੰ ਦੱਸ ਰਿਹਾ ਜ਼ਕਰੀਆ ਖਾਂ, ਕਹਿੰਦੇ ਜਿਹਦੇ ਨਾਲ ਤੂੰ ਮੱਥਾ ਲਾਉਣ ਲੱਗਾ, ਇੱਥੇ ਵੱਡੇ ਵੱਡੇ ਬਾਬਰ ਤੋਂ ਆ ਕੇ ਕਹਿੰਦੇ ਸਾਡੇ ਪੁਰਖੇ ਕਹਿੰਦੇ ਕੀਸੀਆਂ ਕਰਾ ਕੇ ਗਏ ਨੇ ਇਹਨਾਂ ਦੇ ਅੱਗੇ। ਕਹਿੰਦੇ ਤੂੰ ਇਹ ਇਹਨਾਂ ਲਈ, ਕਹਿੰਦੇ ਨਹੀਂ ਮੈਨੂੰ ਕੋਈ ਨਹੀਂ ਲੁੱਟ ਸਕਦਾ। ਉਸੀ ਵਾਰੀ ਅਬਦਾਲੀ ਨੂੰ ਸਿੰਘਾਂ ਨੇ ਵੀਹ ਵਾਰੀ ਲੁੱਟਿਆ ਸੀ। ਉਹ ਕਹਿੰਦੇ ਲੁੱਟ ਲਿਆ, ਸਿੰਘ ਕਹਿੰਦੇ ਲੁੱਟਿਆ ਥੋੜ੍ਹੀ ਹੈ, ਲੁੱਟ ਕੇ ਤੇ ਤੂੰ ਜਾ ਰਿਹਾ, ਅਸੀਂ ਤੇ ਆਪਣੇ ਘਰ ਦਾ ਖਜ਼ਾਨਾ ਬਚਾਇਆ। ਕਹਿੰਦੇ ਲੁੱਟ ਕੇ ਤੇ ਤੂੰ ਚੱਲਿਆ ਸਾਡੇ ਦੇਸ਼ ਨੂੰ, ਤੇ ਇੱਥੋਂ ਦੀਆਂ ਤੂੰ ਖੂਬਸੂਰਤੀ, ਇੱਥੋਂ ਦੀਆਂ ਦੌਲਤਾਂ। ਇਹ ਹੈ ਹੋਲੇ ਮਹੱਲੇ ਦਾ ਪ੍ਰਤੀਕ, ਜਿਹਨੂੰ ਬਰਛਾ, ਢਾਲਾ, ਤੇਗਾ ਤੇ ਕਟਾਰਾ, ਇਹ ਚਾਰ ਚੀਜ਼ਾਂ ਦਿੱਤੀਆਂ। ਬਰਛਾ, ਢਾਲਾ, ਕਟਾਰਾ, ਤੇਗਾ। ਅੱਗੇ ਕਹਿੰਦੇ ਕੜਛਾ, ਕੜਛੀ ਨਹੀਂ, ਕੜਛਾ, ਦੇਗਾ, ਗੋਲਾ ਹੈ। ਗੋਲਾ ਕੀ ਹੁੰਦਾ ਜੀ? ਨਿਹੰਗ ਸਿੰਘ ਨਾ ਗੋਲਾ ਚਲਾਉਂਦੇ ਆ ਬਾਣੀ ਪੜ੍ਹ ਕੇ, ਕਿ ਜੇ ਕਿਸੇ ਨੂੰ ਸੋਧਣਾ ਹੋਏ ਨਾ ਤੇ ਪਿਛਲੇ ਦਿਨ ਇੱਕ ਗੋਲਾ ਚਲਾਇਆ ਜਾਂਦਾ ਜੀ, ਇਹਦੇ ਨਾਮ ਦਾ ਗੋਲਾ ਚਲਾ ਦਿਓ। ਇਹਦਾ ਮਤਲਬ ਗੁਰੂ ਸਾਹਿਬ ਨੇ ਇੰਨੀ ਮਾਨਸਿਕਤਾ ਚੜ੍ਹਦੀ ਕਲਾ 'ਚ ਪਾਤੀ ਵੀ ਤੁਸੀਂ ਉਹਨੂੰ ਪਹਿਲਾਂ ਹੀ ਮਾਰਤਾ, ਕੱਲ੍ਹ ਹਜੇ ਮਾਰਨ ਜਾਣਾ ਹੈ, ਮਾਨਸਿਕਤਾ ਦੇ ਵਿੱਚ ਪਾਤਾ, ਲੈ ਜੀ ਗੋਲਾ ਚਲਾਤਾ, ਮਾਰਤਾ ਉਹਨੂੰ। ਇਹਦਾ ਮਤਲਬ ਦੁਸ਼ਮਣ ਨੂੰ ਸੋਧਣ ਦੀ ਚੜ੍ਹਦੀ ਕਲਾ ਕਿੰਨੀ ਦੇਤੀ, ਰਾਤੀ ਹੁਣ ਬੇਫਿਕਰ ਹੋ ਕੇ ਸੋਵੋ, ਤੁਸੀਂ ਉਹਨੂੰ ਮਾਰਤਾ, ਅੰਦਰੋਂ ਜੰਗ ਪਹਿਲਾਂ ਹੀ ਜਿਤਾ ਦਿੱਤੀ। ਕਹਿੰਦੇ ਗੋਲਾ ਚਲਾਉਣਾ ਸਿਖਾਤਾ ਗੁਰੂ ਕੇ ਖਾਲਸੇ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ। ਇਹ ਅਮੀਰੀ ਦਿੱਤੀ ਜਿਹਦੇ ਵਿੱਚ ਬਰਛਾ, ਢਾਲਾ, ਕਟਾਰਾ, ਤੇਗਾ, ਦੇਗਾ, ਕੜਛਾ, ਗੋਲਾ ਹੈ। ਕਹਿੰਦੇ ਛਕਾ ਪ੍ਰਸ਼ਾਦਾ, ਸਜਾ ਦਸਤਾਰਾ। ਕਹਿੰਦੇ ਇਹ ਇਹ ਗੁਰੂ ਕੇ ਸਿੰਘਾਂ ਦੀ ਸ਼ਬਦਾਵਲੀ ਦੇਤੀ, ਛਕਾ ਪ੍ਰਸ਼ਾਦਾ, ਸਜਾ ਦਸਤਾਰਾ, ਹੋਰ ਸੁਭਾਟ ਸੁਚੋਲਾ ਹੈ ਕਿ ਗੁਰੂ ਕੇ ਸਿੰਘ ਚੜ੍ਹਦੀ ਕਲਾ ਦੇ ਵਿੱਚ ਨੇ। ਸੁਭਟ ਸੁਚਾਲਾ ਔਰ ਸਿੰਘ ਕਲਗਾ ਤੈਸੇ, ਇਹ ਅੱਗੇ ਜ਼ਿਕਰ ਕੀਤਾ, ਕਹਿੰਦੇ ਤੈਸੇ ਸਿੰਘ ਕਾ ਹੋਲਾ ਹੈ ਕਿ ਤੈਸੇ ਸਿੰਘ ਕਾ ਬੋਲਾ ਹੈ, ਅਪਰ ਮਛੈਰਾ ਦਾੜਾ ਜੈਸੇ ਤੈਸੇ ਬੋਲਾ ਹੋਲਾ ਹੈ। ਕਹਿੰਦੇ ਸਿੰਘ ਦੀਆਂ ਮੁੱਛਾਂ ਨਹੀਂ ਮੁਛੈਰਾ ਹੈ, ਤੇ ਦਾੜੀ ਨਹੀਂ ਇਹ ਦਾੜਾ ਹੈ। ਕਹਿੰਦੇ ਇਸ ਤਰ੍ਹਾਂ ਹੋਲੀ ਨਹੀਂ, ਇਹ ਗੁਰੂ ਕੇ ਸਿੰਘਾਂ ਦਾ ਹੋਲਾ ਮਹੱਲਾ ਹੈ। ਇਹ ਵਾਲੀ ਬੜੀ ਬਿਰਤੀ ਕਿ ਸਾਰੀ ਸ਼ਬਦਾਵਲੀ ਬਦਲ ਦਿੱਤੀ, ਨਾ ਸਿਰਫ ਸ਼ਬਦਾਵਲੀ ਬਦਲੀ ਬਲਕਿ ਸਭ ਕੁਝ ਬਦਲ ਦਿੱਤਾ। ਹੋਲੀ ਨਹੀਂ ਹੁਣ ਹੋਲਾ, ਅਪਰ ਮਛੈਰਾ ਦਾੜਾ ਜੈਸੇ ਤੈਸੇ ਬੋਲਾ ਹੋਲਾ ਹੈ। ਇਹ ਸਤਿਗੁਰ ਜੀ ਨੇ ਹੋਲੇ ਮਹੱਲੇ ਦਾ ਸਾਨੂੰ ਪ੍ਰਤੀਕ ਆਜ਼ਾਦੀ ਦਾ, ਵੀ ਵਧੀਕੀ ਨਹੀਂ ਕਰਨੀ, ਸਭ ਕੁਝ ਕਰੋ, ਕਿਸੇ ਤਿਉਹਾਰ ਜਾਂ ਦਿਨ ਦੇ ਨਾਮ ਤੇ ਵਧੀਕੀਆਂ ਨਾ ਕਰੋ, ਕਿਸੇ ਦੀ ਇੱਜ਼ਤ ਨੂੰ ਹੱਥ ਨਾ ਪਾਓ, ਕਿਸੇ ਦੀ ਧੀ ਭੈਣ ਨੂੰ ਹੱਥ ਨਾ ਪਾਓ। ਭਾਈ ਬੜੀ ਸੰਜੀਦਗੀ ਦੇ ਵਿੱਚ ਜੀਵਨ ਬਤੀਤ ਕਰੋ ਆਪਣੇ ਘਰਾਂ ਦੇ ਵਿੱਚ। ਇਹ ਆਜ਼ਾਦੀ ਦਾ ਰੁਤਬਾ ਹੈ ਹੋਲਾ ਮਹੱਲਾ, ਕਿ ਇੱਕ ਆਜ਼ਾਦ ਸੁਰਤ ਦੇ ਮਾਲਕਾਂ ਦੇ ਜਿਹੜੇ ਤਿਉਹਾਰ ਹੁੰਦੇ ਨੇ ਨਾ, ਬੜੀ ਸੰਜੀਦਗੀ ਦੇ ਵਿੱਚ ਹੁੰਦੇ ਆ ਤੇ ਬੜੀ ਸਬਰ ਤੇ ਸੰਤੋਖ ਵਾਲੇ ਹੁੰਦੇ ਆ। ਸਤਿਗੁਰ ਜੀ ਰਹਿਮਤ ਕਰਨ, ਉਹ ਐਵੇਂ ਨਹੀਂ ਜਲੂਸ ਕਢਾਉਂਦੇ ਫਿਰਦੇ, ਮੈਨੂੰ ਖਿਮਾ ਬਖਸ਼ਿਓ ਜੋ ਅਸੀਂ ਵੇਖਦੇ ਹਾਂ।
ਉਹ ਹੋਲੇ ਮਹੱਲੇ ਦਾ ਚੜ੍ਹਦੀ ਕਲਾ ਦਾ ਪ੍ਰਤੀਕ ਹੁੰਦਾ ਹੈ। ਉਹ ਸ਼ਸਤਰ ਬਸਤਰ ਵਾਲਾ ਹੁੰਦਾ ਹੈ, ਚੜ੍ਹਦੀ ਕਲਾ ਵਾਲਾ ਹੁੰਦਾ ਹੈ, ਆਤਮਿਕ ਉਡਾਰੀ ਵਾਲਾ ਹੁੰਦਾ ਹੈ, ਸ਼ਸਤਰਾਂ ਦੀ ਪੂਜਾ ਵਾਲਾ ਹੁੰਦਾ ਹੈ। ਖਗ ਖੱਡ ਵਿਹੰਡਨ, ਖਲਦਲ ਖੰਡਨ, ਅਤਰਨ ਮੰਡਨ, ਬਰਬੰਡਨ, ਭੁਜਦੰਡ ਅਖੰਡਨ, ਤੇਜ ਪ੍ਰਚੰਡੰ, ਜੋਤ ਅਮੰਡਨ, ਭਾਨ ਪ੍ਰਭੰ, ਸੁਖ ਸੰਤਾ ਕਰਣੰ, ਦੁਰਮਤ ਦਰਣੰ, ਕਿਲਬਿਖ ਹਰਣੰ, ਅਸਰਣੰ, ਜੈ ਜੈ ਜਗਕਾਰੰ, ਸਿਰਿਸ਼ਟ ਉਬਾਰੰ, ਮਮ ਪ੍ਰਤਪਾਰੰ, ਜੈ ਤੇਗੰ। ਇਹ ਚੜ੍ਹਦੀ ਕਲਾ ਆਪਣੇ ਬੱਚਿਆਂ ਨੂੰ ਸਿਖਾਈਏ ਜੀ। ਢਹਿੰਦੀ ਕਲਾ ਦੇ ਖਿਆਲ ਖਤਮ ਕਰੀਏ ਉਹਨਾਂ ਦੇ ਮਨ ਵਿੱਚੋਂ, ਉਹਨਾਂ ਦੇ ਮਨ ਵਿੱਚੋਂ ਨੈਗੇਟਿਵਿਟੀ ਨਾ ਆਉਣ ਦਈਏ। ਸਭ ਦਾ ਧੰਨਵਾਦ। ਗੁਰੂ ਗ੍ਰੰਥ ਸਾਹਿਬ ਜੀ ਦਾ, ਆਪ ਸੰਗਤ ਭਾਈ ਸਾਹਿਬ ਭਾਈ ਰਾਜਵਿੰਦਰ ਸਿੰਘ ਜੀ ਦਾ, ਸਭ ਨੂੰ ਹੋਲਾ ਮਹੱਲਾ ਮੁਬਾਰਕ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।